ਮੈਂ ਹੀ ਗੁਰੂ ਹਾਂ ਤੇ ਮੈਂ ਹੀ ਚੇਲਾ, ਮੈਂ ਹੀ ਚੇਲਾ। ਇਹ ਪ੍ਰਥਾ ਸਾਧ ਸੰਗਤ ਸੱਚ ਜਾਣਿਓ, ਜੇ ਅਸੀਂ ਜਨਮ ਸਾਖੀ ਪੜ੍ਹੀਏ ਤੇ ਇਹ ਪ੍ਰਥਾ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਚੱਲ ਪਈ ਸੀ, ਚੱਲ ਪਈ ਸੀ। ਧੰਨ ਧੰਨ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਭਾਈ ਮਰਦਾਨਾ ਜੀ ਦੇ ਨਾਲ ਜਿੱਥੇ ਵੀ ਜਾਣਾ, ਉਦਾਸੀ ਦੇ ਵਿੱਚ ਜਾਣਾ, ਭਾਈ ਮਰਦਾਨਾ ਜੀ ਦੇ ਨਾਲ ਜਾਣਾ। ਬੜੇ ਮੂਰਥਲ ਦੇ ਵਿੱਚੋਂ, ਜੰਗਲਾਂ ਦੇ ਵਿੱਚੋਂ ਨਿਕਲਦੇ ਹੋਏ ਸਾਧ ਸੰਗਤ ਜਾ ਰਹੇ ਸਨ। ਭਾਈ ਮਰਦਾਨਾ ਜੀ ਕਹਿੰਦੇ ਨੇ, ਬਾਬਾ ਮੈਂ ਥੱਕ ਗਿਆ, ਮੈਂ ਥੱਕ ਗਿਆ। ਬਾਬਾ ਜੀ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਕਹਿਣ ਲੱਗੇ, ਐ ਸੰਗਤ ਅੰਦਰ ਹੀ ਬਹਿ ਜਾਏ, ਬਾਹਰ ਨਾ ਜਾਏ, ਅੰਦਰ ਅੱਗੇ ਆ ਜਾਓ, ਜਗ੍ਹਾ ਹੈ। ਬਾਬਾ ਮੈਂ ਥੱਕ ਗਿਆ, ਮੇਰੇ ਕੋਲ ਹੋਰ ਨਹੀਂ ਚੱਲਿਆ ਜਾ ਰਿਹਾ, ਮੈਂ ਥੱਕ ਗਿਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਕੋਈ ਆਬਾਦੀ ਆਏਗੀ ਉੱਥੇ ਆਰਾਮ ਕਰ ਲਵਾਂਗੇ, ਕਿੱਥੇ ਜੰਗਲਾਂ ਦੇ ਵਿੱਚ ਆਰਾਮ ਕਰੀਏ। ਭਾਈ ਮਰਦਾਨਾ ਜੀ ਕਹਿੰਦੇ ਨੇ, ਨਹੀਂ ਮੈਂ ਥੱਕ ਗਿਆ, ਮੈਂ ਇਸ ਦਰਖਤ ਦੇ ਥੱਲੇ ਬਹਿ ਰਿਹਾ ਔਰ ਮੈਨੂੰ ਭੁੱਖ ਵੀ ਲੱਗੀ ਹੈ। ਭਾਈ ਜੀ ਮੈਂ ਇੱਥੇ ਤੁਹਾਡੇ ਵਾਸਤੇ ਪ੍ਰਸ਼ਾਦਾ ਕਿੱਥੋਂ ਲੈ ਕੇ ਆਵਾਂ, ਕਿੱਥੋਂ ਲੈ ਕੇ ਆਵਾਂ? ਇਸ ਜੰਗਲ ਦੇ ਵਿੱਚ, ਵੀਰਾਨ ਦੇ ਵਿੱਚ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਭਾਈ ਜੀ, ਮਰਦਾਨਾ ਜੀ ਨੂੰ ਕਹਿੰਦੇ ਨੇ, ਮੈਂ ਇੱਥੇ ਤੁਹਾਡੇ ਵਾਸਤੇ ਖਾਣ ਪੀਣ ਵਾਸਤੇ ਕਿੱਥੋਂ ਲੈ ਕੇ ਆਵਾਂ, ਕਿੱਥੋਂ ਲੈ ਕੇ ਆਵਾਂ? ਨਹੀਂ ਬਾਬਾ ਮੈਂ ਥੱਕ ਗਿਆ, ਮੈਨੂੰ ਕੁਝ ਚਾਹੀਦਾ ਹੈ। ਅੱਛਾ ਸੱਚੀ ਕੁਝ ਖਾਣਾ ਹੈ, ਥੱਕਿਆ ਹੈ? ਹਾਂ ਬਾਬਾ ਮੈਂ ਥੱਕਿਆ। ਠੀਕ ਹੈ ਭਾਈ ਜੀ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਲੈ ਕੇ ਆ ਰਿਹਾ। ਗੁਰੂ ਨਾਨਕ ਪਾਤਸ਼ਾਹ ਗਏ, ਕਿੱਥੇ ਗਏ ਕਿਸੇ ਨੂੰ ਕੁਝ ਨਹੀਂ ਪਤਾ। ਥੋੜਾ ਸਮਾਂ ਬੀਤ ਕੇ ਗੁਰੂ ਨਾਨਕ ਪਾਤਸ਼ਾਹ ਲੰਗਰ ਲੈ ਕੇ ਆਏ। ਭਾਈ ਮਰਦਾਨਾ ਜੀ ਨੂੰ ਕਹਿੰਦੇ ਨੇ, ਭਾਈ ਜੀ ਇਹ ਲੰਗਰ ਛਕੋ, ਇਹ ਲੰਗਰ ਛਕੋ। ਭਾਈ ਮਰਦਾਨਾ ਜੀ ਆਖਣ ਲੱਗੇ, ਲਿਆਓ ਬਾਬਾ ਜੀ, ਲਿਆਓ ਲੰਗਰ ਦਿਓ। ਪਾਤਸ਼ਾਹ ਬੜੇ ਰੀਝ ਦੇ ਵਿੱਚ ਸਨ, ਗੁਰੂ ਨਾਨਕ ਪਾਤਸ਼ਾਹ ਬੜੇ ਰੀਝ ਦੇ ਵਿੱਚ ਸਨ। ਆਖ ਲੱਗੇ, ਭਾਈ ਜੀ ਤੁਸੀਂ ਮੈਨੂੰ ਬੜੇ ਪਿਆਰੇ ਹੋ, ਬੜੇ ਪਿਆਰੇ ਹੋ, ਅੱਜ ਮੇਰਾ ਚਿੱਤ ਕਰਦਾ ਹੈ ਮੈਂ ਇਹ ਲੰਗਰ ਤੁਹਾਨੂੰ ਨਾ ਆਪ ਛਕਾਵਾਂ। ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਭਾਈ ਮਰਦਾਨਾ ਜੀ ਦਰਖਤ ਦੇ ਥੱਲੇ ਬੈਠੇ ਹੋਏ, ਗੁਰੂ ਨਾਨਕ ਪਾਤਸ਼ਾਹ ਨੇ ਘੁਟਨਿਆਂ ਦੇ ਬਲ ਬਹਿ ਕੇ ਭਾਈ ਸਾਹਿਬ ਨੂੰ, ਭਾਈ ਮਰਦਾਨਾ ਜੀ ਨੂੰ ਲੰਗਰ ਛਕਾਇਆ, ਲੰਗਰ ਛਕਾਇਆ। ਉਸ ਵਕਤ ਭਾਈ ਮਰਦਾਨਾ ਜੀ ਕਹਿਣ ਲੱਗੇ, ਇਹ ਕਿਹੜੀ ਨਵੀਂ ਪਰੰਪਰਾ ਚਲਾਉਣ ਲੱਗੇ ਹੋ? ਨਹੀਂ ਭਾਈ ਜੀ ਤੁਸੀਂ ਮੈਨੂੰ ਬਹੁਤ ਪਿਆਰੇ ਹੋ, ਬਹੁਤ ਪਿਆਰੇ ਹੋ, ਬਹੁਤ ਪਿਆਰੇ ਹੋ। ਉਹ ਲੰਗਰ ਛਕਾਇਆ। ਜਦੋਂ ਲੰਗਰ ਛਕਿਆ ਭਾਈ ਮਰਦਾਨਾ ਜੀ ਨੇ, ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ ਨੇ, ਬਾਬਾ ਇਹ ਲੰਗਰ ਤੇ ਅਤਿਅੰਤ ਸਵਾਦ ਹੈ, ਅੱਜ ਕਿੱਥੋਂ ਲੈ ਕੇ ਆਏ ਹੋ?
ਭਾਈ ਜੀ, ਇਹ ਨਾ ਪੁੱਛੋ ਕਿੱਥੋਂ ਲੈ ਕੇ ਆਉ ਆਇਆ, ਤੁਹਾਨੂੰ ਜਲਦੀ ਬੜੀ ਸੀ, ਉੱਥੇ ਤੇ ਹੋਰ ਵੀ ਬੜੇ ਪਕਵਾਨ ਸਨ, ਬੜੇ ਪਕਵਾਨ ਸਨ, ਐਸੇ ਐਸੇ ਪਕਵਾਨ ਸਨ, ਇੱਕ ਵਾਰ ਖਾ ਕੇ ਹੀ ਤੁਸੀਂ ਰੱਜ ਜਾਓ, ਇੱਕ ਵਾਰ ਖਾ ਕੇ ਹੀ ਤੁਸੀਂ ਰੱਜ ਜਾਓ। ਸੱਚ ਬਾਬਾ, ਅੱਜ ਬੜਾ ਪ੍ਰਸੰਨ ਹੋਇਆ ਮੈਂ, ਤੁਸੀਂ ਮੈਨੂੰ ਆਪਣਾ ਪੁੱਤਰ ਜਾਣ ਕੇ ਲੰਗਰ ਛਕਾਇਆ ਹੈ। ਜਿਵੇਂ ਕੋਈ ਆਪਣੇ ਪੁੱਤਰ ਨੂੰ, ਲਾਲ ਨੂੰ ਪਿਆਰ ਦਿੰਦਾ ਹੈ, ਉਵੇਂ ਤੁਸੀਂ ਮੈਨੂੰ ਲੰਗਰ ਛਕਾਇਆ, ਉਵੇਂ ਲੰਗਰ ਛਕਾਇਆ।
ਸਤਿ ਸ਼੍ਰੀ ਅਕਾਲ।
ਹੋਵੇ ਨਾ।